ਬਹੁਤ ਹੀ ਸਤਿਕਾਰਯੋਗ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤ ਦਾ, ਪਰਮਾਤਮਾ ਦਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਗੁਰੂ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਆਪਾਂ ਸੇਵਾ ਕਰ ਸਕੀਏ। ਅੱਜ ਪੰਜਾਬ ਦੇ ਹਾਲਾਤ ਬਹੁਤ ਹੀ ਖਰਾਬ ਨੇ, ਜਿੰਨੇ ਕਹਿ ਦਈਏ ਦੇਖਣ ਵਾਲੀ ਗੱਲ ਹੀ ਨਹੀਂ ਹੈ, ਇੰਨੇ ਖਰਾਬ ਨੇ। ਅੱਜ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਾਂ ਸਾਰੇ ਜਾਣੇ ਜੋ ਸੇਵਾ ਦੇ ਵਿੱਚ ਯੋਗਦਾਨ ਪਾ ਸਕਦੇ ਹਾਂ, ਉਹ ਆਪਾਂ ਯੋਗਦਾਨ ਪਾਈਏ। ਅਸੀਂ ਵੀ ਤਿੰਨੇ ਭਰਾਵਾਂ ਨੇ ਸਲਾਹ ਕੀਤੀ ਹੈ, ਦਰਸ਼ਨ ਧਾਲੀਵਾਲ ਨੇ, ਚਰਨਜੀਤ ਨੇ, ਮੈਨੇ, ਕਿ ਆਪਣੀ ਵੀ ਡਿਊਟੀ ਬਣਦੀ ਹੈ ਕਿ ਆਪਾਂ ਘੱਟੋ ਘੱਟ 10 ਕਰੋੜ ਰੁਪਈਆ ਆ ਜਿਹੜੇ ਹਾਲਾਤ ਪੈਦਾ ਹੋਏ ਨੇ ਉਹਦੇ ਵਿੱਚ ਆਪਾਂ ਖਰਚ ਕਰੀਏ। ਪਹਿਲਾਂ ਵੀ ਗੁਰੂ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਜਦੋਂ ਤਾਮਿਲਨਾਡੂ ਦੇ ਵਿੱਚ ਸੁਨਾਮੀ ਆਈ ਹੈ, ਉਦੋਂ ਵੀ ਅਸੀਂ ਹੱਥੀਂ ਸੇਵਾ ਕੀਤੀ ਜਾ ਕੇ, ਉੱਥੋਂ ਵੀ ਇੱਕ ਟ੍ਰੇਨ ਭਰ ਕੇ ਅਸੀਂ ਲੈ ਕੇ ਗਏ ਸੀ। ਤਕਰੀਬਨ ਇੱਕ ਮਹੀਨਾ ਅਸੀਂ 350 ਬੰਦੇ ਟੀਮ ਦੇ ਨਾਲ ਰਹੇ ਸੀਗੇ। ਇਸੇ ਤਰ੍ਹਾਂ ਕਿਸਾਨ ਅੰਦੋਲਨ ਚੱਲਿਆ ਬਹੁਤ ਵੱਡਾ, ਤਕਰੀਬਨ ਸਾਲ ਚੱਲਿਆ, ਉੱਥੇ ਵੀ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਜੋ ਕਰ ਸਕਦੇ ਸੀਗੇ ਉਹ ਕਰਦੇ, ਤੇ ਉੱਥੇ ਵੀ ਜਾ ਕੇ ਅਸੀਂ ਤਕਰੀਬਨ ਸਾਲ ਭਰ ਆਪਣੇ ਹੱਥੀਂ ਸੇਵਾ ਕੀਤੀ। ਇੱਥੇ ਵੀ ਸਾਡੀ ਕੋਸ਼ਿਸ਼ ਇਹੀ ਹੋਊਗੀ ਕਿ ਜਿੱਥੇ ਪੈਸੇ ਲਾਉਣੇ ਨੇ ਉੱਥੇ ਜਾ ਕੇ ਆਪ ਸਰਵੇ ਕਰਕੇ, ਆਪਣੀਆਂ ਟੀਮਾਂ ਲਿਜਾ ਕੇ ਆਪ ਹੱਥੀਂ ਸੇਵਾ ਕਰੀਏ। ਸੋ ਇਹ ਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਇਹਦੇ 'ਚ ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ, ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਪਾਂ ਸਾਰੇ ਜਾਣੇ ਸਿਆਸਤ ਹੋਰ ਛੱਡ ਕੇ, ਕਿਸੇ ਨੂੰ ਮਾੜਾ ਕਹਿਣਾ, ਕੰਡੈਮ ਕਰਨਾ, ਉਹ ਨਹੀਂ ਕਿ ਫਲਾਣੇ ਆਹ ਨਹੀਂ ਕੀਤਾ, ਜੋ ਜਿੰਨਾ ਕਰ ਰਿਹਾ ਹੈ ਉਹਦਾ ਧੰਨਵਾਦ ਕਰੀਏ। ਦੇਖੋ, ਹਰ ਬੰਦੇ ਦੀ ਆਪੋ ਆਪਣੀ ਉਹ ਹੁੰਦੀ ਹੈ, ਕੋਈ ਬੰਦਾ ਹੱਥੀਂ ਕੰਮ ਕਰ ਸਕਦਾ ਹੈ, ਕੋਈ ਚਾਰ ਪੈਸੇ ਵੱਧ ਲਾ ਸਕਦਾ ਹੈ, ਕੋਈ ਘੱਟ ਲਾ ਸਕਦਾ ਹੈ। ਆਪਾਂ ਤਾਂ ਜੋ ਜਿੰਨਾ ਕਰਦਾ ਹੈ ਉਹਦਾ ਧੰਨਵਾਦ ਕਰੀਏ। ਸੋ ਮੈਂ ਸੰਗਤ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੋ ਜਿੰਨਾ ਕੁ ਤੁਸੀਂ ਸਹਿਯੋਗ ਦੇ ਸਕਦੇ ਹੋ, ਸਾਡਾ ਸਹਿਯੋਗ ਜ਼ਰੂਰ ਦਿਓ। ਮੇਰੀ ਇਹ ਕੋਸ਼ਿਸ਼ ਹੋਊਗੀ ਕਿ ਜਿੱਥੇ ਵਾਕਈ ਲੋੜਵੰਦ ਲੋਕ ਨੇ ਉੱਥੇ ਜਾ ਕੇ ਆਪਾਂ ਸੇਵਾ ਕਰ ਸਕੀਏ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਕੱਲ੍ਹ ਨੂੰ ਅਸੀਂ ਉੱਧਰ ਮਖੂ ਅੰਮ੍ਰਿਤਸਰ ਦੇ ਏਰੀਆ 'ਚ, ਗੁਰਦਾਸਪੁਰ ਦੇ ਏਰੀਏ 'ਚ ਜਾਵਾਂਗੇ, ਉੱਥੇ ਕੋਸ਼ਿਸ਼ ਕਰਾਂਗੇ ਕਿ ਜਾ ਕੇ ਅਸੀਂ ਆਪ ਵੀ ਪਤਾ ਕਰ ਸਕੀਏ ਤੇ ਤੁਹਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਸਾਨੂੰ ਜ਼ਰੂਰ ਸਹੀ ਸਲਾਹ ਦਿਓ ਤੇ ਸਾਰਿਆਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।